ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮੁਰਗੀਆਂ ਨੂੰ ਹੋਣ ਵਾਲੀ ਖੰਘ, ਬਲਗਮ ਤੇ ਜ਼ੁਕਾਮ ਦੀ। ਕੀ ਕਾਰਨ ਆ ਇਹ ਬਿਮਾਰੀ ਹੋਣ ਦੇ, ਇਹਦਾ ਬਚਾਅ ਕਿਵੇਂ ਕਰਨਾ ਆ, ਤੇ ਜੇਕਰ ਸਾਡੇ ਜਾਨਵਰਾਂ ਨੂੰ ਇਹ ਬਿਮਾਰੀ ਹੋ ਗਈ ਆ ਉਸ ਦੇ ਲਈ ਆਪਾਂ ਕਿਹੜੀਆਂ ਘਰੇਲੂ ਚੀਜ਼ਾਂ ਪਾ ਕੇ ਆਪਣੇ ਜਾਨਵਰਾਂ ਨੂੰ ਇਸ ਬਿਮਾਰੀ ਤੋਂ ਬਚਾ ਸਕਦੇ ਹਾਂ, ਉਸ ਬਾਰੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਸਕਿੱਪ ਨਾ ਕਰਿਓ, ਵੀਡੀਓ ਨੂੰ ਧਿਆਨ ਨਾਲ ਸੁਣਿਓ ਵੀ ਤੇ ਦੇਖਿਓ ਵੀ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਇਸ ਬਿਮਾਰੀ ਦੇ ਲੱਛਣ ਕੀ ਆ, ਕਿਵੇਂ ਪਤਾ ਲੱਗਦਾ ਆ ਕਿ ਸਾਡੇ ਮੁਰਗੀ ਨੂੰ ਜਾਂ ਮੁਰਗੇ ਨੂੰ ਜਾਂ ਫਿਰ ਚਿਕਸ ਨੂੰ ਖੰਘ ਬਲਗਮ ਆ ਜਿਹੜੀ ਉਹ ਹੋਈ ਆ। ਕਈ ਵਾਰੀ ਇਹਨਾਂ ਦੇ ਅੱਖਾਂ ਦੇ ਵਿੱਚ ਝੱਗ ਜਿਹੀ ਬਣ ਜਾਂਦੀ ਆ, ਜਾਂ ਫਿਰ ਨੱਕ ਦੇ ਵਿੱਚੋਂ ਪਾਣੀ ਵਗਣ ਲੱਗ ਜਾਂਦਾ ਆ, ਜਾਂ ਫਿਰ ਜਿਹੜੀ ਮੁਰਗੀ ਆ ਜਾਂ ਮੁਰਗਾ ਆ ਉਹ ਬਹੁਤ ਹੀ ਘੱਟ ਜਿਹੜਾ ਦਾਣਾ ਪਾਣੀ ਆ ਉਹ ਖਾਂਦਾ ਆ, ਬਹੁਤ ਹੀ ਦਾਣੇ ਆ ਜਿਹੜੇ ਘੱਟ ਚੁਗਦਾ ਆ, ਤੇ ਇਹਨਾਂ ਦੀ ਜਿਹੜੀ ਗਰਦਨ ਆ ਉਹ ਕਈ ਵਾਰੀ ਇਸ ਬਿਮਾਰੀ ਦੇ ਨਾਲ ਪਤਲੀ ਪੈ ਜਾਂਦੀ ਆ। ਇਸ ਤੋਂ ਬਿਨਾਂ ਇੱਕ ਹੋਰ ਲੱਛਣ ਆ, ਜਿਹਨੂੰ ਇਹ ਬਿਮਾਰੀ ਹੋਈ ਹੋਵੇ ਉਹ ਮੂੰਹ ਅੱਡ ਕੇ ਸਾਹ ਲੈਂਦਾ ਆ ਔਖਾ ਔਖਾ, ਠੀਕ ਆ। ਇਹ ਹੈਗੇ ਨੇ ਲੱਛਣ। ਜੇਕਰ ਤੁਹਾਡਾ ਜਾਨਵਰ ਇਹ ਲੱਛਣ ਕਰਦਾ ਆ ਤੇ ਉਹਨੂੰ ਖੰਘ, ਬਲਗਮ ਜਾਂ ਫਿਰ ਜ਼ੁਕਾਮ ਦੀ ਪ੍ਰੋਬਲਮ ਆ ਉਹ ਹੋ ਸਕਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿ ਕਾਰਨ ਕੀ ਆ, ਇਹ ਜਿਹੜੀ ਬਿਮਾਰੀਆਂ ਨੇ ਇਹ ਕਿਵੇਂ ਹੁੰਦੀਆਂ ਨੇ, ਤਾਂ ਕਿ ਆਪਾਂ ਬਚਾਅ ਕਰ ਸਕੀਏ, ਸਾਡੇ ਜਾਨਵਰ ਨੂੰ ਇਹ ਬਿਮਾਰੀ ਨਾ ਆਵੇ। ਸਭ ਤੋਂ ਪਹਿਲਾ ਜਿਹੜਾ ਕਾਰਨ ਆ ਉਹ ਇਹ ਆ ਕਿ ਜਦੋਂ ਆਪਾਂ ਜਾਨਵਰ ਜ਼ਿਆਦਾ ਰੱਖੇ ਹੁੰਦੇ ਨੇ ਪਰ ਉਹਨਾਂ ਦੇ ਲਈ ਜਿਹੜੀ ਜਗ੍ਹਾ ਆ ਉਹ ਬਹੁਤ ਘੱਟ ਹੁੰਦੀ ਆ। ਮੰਨ ਲਓ ਤੁਸੀਂ ਕੋਈ ਸ਼ੈੱਡ ਆ ਜਿਹੜੀ ਉਹ ਪਾਈ ਹੋਈ ਆ ਜਾਨਵਰਾਂ ਦੇ ਲਈ, ਪਰ ਉਹਦੇ ਵਿੱਚ ਜਾਨਵਰ ਤੁਸੀਂ ਜ਼ਿਆਦਾ ਰੱਖੇ ਹੋਏ ਨੇ ਤੇ ਸਪੇਸ ਆ ਜਿਹੜੀ ਬਹੁਤ ਘੱਟ ਆ। ਉਸ ਟਾਈਮ ਜਾਨਵਰਾਂ ਨੂੰ ਜਿਹੜੀ ਖੰਘ, ਬਲਗਮ ਤੇ ਜ਼ੁਕਾਮ ਆ, ਇਹ ਬਿਮਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ ਜਦੋਂ ਆਪਾਂ ਜਗ੍ਹਾ ਘੱਟ ਦੇ ਵਿੱਚ ਜਾਨਵਰ ਜ਼ਿਆਦਾ ਰੱਖੇ ਹੁੰਦੇ ਨੇ, ਖਾਸ ਕਰਕੇ ਉਦੋਂ ਜਦੋਂ ਆਪਾਂ ਉਹਨਾਂ ਨੂੰ ਇੱਕ ਜਗ੍ਹਾ ਹੀ ਰੱਖਦੇ ਹਾਂ। ਜਿਵੇਂ ਮੇਰੇ ਕੋਲ ਵੀ ਜਗ੍ਹਾ ਹੈ ਜਿਹੜੀ ਘੱਟ ਆ, ਪਰ ਮੇਰੇ ਜਿਹੜੇ ਜਾਨਵਰ ਨੇ ਉਹ ਸਿਰਫ ਰਾਤ ਹੀ ਅੰਦਰ ਕੱਟਦੇ ਨੇ, ਬਾਕੀ ਸਾਰਾ ਦਿਨ ਉਹ ਬਾਹਰ ਹੀ ਘੁੰਮਦੇ ਰਹਿੰਦੇ ਨੇ। ਪਰ ਜ਼ਿਆਦਾਤਰ ਲੋਕਾਂ ਨੇ ਜਿਹੜੇ ਫਾਰਮ ਬਣਾਏ ਹੋਏ ਨੇ ਉਹ ਸਿਰਫ ਸ਼ੈੱਡਾਂ ਬਣਾਈਆਂ ਹੋਈਆਂ ਨੇ, ਉਹ ਸ਼ੈੱਡਾਂ ਦੇ ਵਿੱਚ 24 ਘੰਟੇ ਜਾਨਵਰਾਂ ਨੂੰ ਉੱਥੇ ਹੀ ਰੱਖਦੇ ਨੇ। ਜੇਕਰ ਜਾਨਵਰ ਇੱਕ ਜਗ੍ਹਾ ਰਹੂਗਾ, ਸਪੇਸ ਘੱਟ ਹੋਊਗੀ, ਬਿਮਾਰੀ ਆ ਜਿਹੜੀ ਉਹ ਜ਼ਿਆਦਾ ਆਊਗੀ।
ਦੂਸਰਾ ਕਾਰਨ ਇਹ ਆ ਕਿ ਤੁਹਾਡੇ ਫਾਰਮ 'ਤੇ ਗੰਦਗੀ ਦਾ ਹੋਣਾ। ਜਦੋਂ ਤੁਹਾਡੇ ਫਾਰਮ 'ਤੇ ਗੰਦਗੀ ਆ, ਉਸ ਟਾਈਮ ਅਮੋਨੀਆ ਗੈਸ ਬਣਦੀ ਆ ਅਤੇ ਜਿਹੜੀ ਅਮੋਨੀਆ ਗੈਸ ਆ, ਜਿਹੜੀਆਂ 90% ਬਿਮਾਰੀਆਂ ਨੂੰ ਅਮੋਨੀਆ ਗੈਸ ਹੀ ਸੱਦਾ ਦਿੰਦੀ ਆ। ਇਸ ਲਈ ਆਪਣੇ ਫਾਰਮ ਦੀ ਸਾਫ਼ ਸਫਾਈ ਜ਼ਰੂਰ ਰੱਖੋ। ਜੇਕਰ ਤੁਹਾਡੇ ਫਾਰਮ 'ਤੇ ਗੰਦਗੀ ਆ, ਬਹੁਤ ਸਾਰੀਆਂ ਬਿਮਾਰੀਆਂ ਤੁਹਾਡੇ ਜਾਨਵਰਾਂ ਨੂੰ ਹੋ ਸਕਦੀਆਂ ਆ। ਇਹ ਕਾਰਨ ਨੇ ਆਪਣੇ ਜਾਨਵਰਾਂ ਨੂੰ ਖੰਘ, ਰੇਸ਼ਾ ਜਾਂ ਫਿਰ ਬਲਗਮ, ਜ਼ੁਕਾਮ ਇਹ ਚੀਜ਼ਾਂ ਹੋਣ ਦੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਇਹਨਾਂ ਬਿਮਾਰੀਆਂ ਤੋਂ ਬਚਾਅ ਕਿਵੇਂ ਕਰਨਾ ਆ। ਬਚਾਅ ਦੇ ਲਈ ਜੇਕਰ ਆਪਣੇ ਜਾਨਵਰਾਂ ਨੂੰ ਬਚਾਅ ਕੋਈ ਇਹਨਾਂ 'ਚੋਂ ਪ੍ਰੋਬਲਮ ਹੋ ਜਾਂਦੀ ਆ, ਤਾਂ ਇੱਕ ਆਪਾਂ ਆਪਣੇ ਰਸੋਈ ਦੇ ਵਿੱਚੋਂ ਹੀ ਇਹ ਚੀਜ਼ਾਂ ਲੈਣੀਆਂ ਨੇ, ਕੋਈ ਬਾਹਰੋਂ ਨਹੀਂ ਲੈਣੀ ਚੀਜ਼। ਮਿਰਚ ਹੋ ਗਈ ਲਾਲ, ਤੁਸੀਂ ਵੀਡੀਓ ਦੇ ਵਿੱਚ ਦੇਖ ਲਓ, ਨਾਲ ਹੋ ਗਿਆ ਅਦਰਕ ਅਤੇ ਨਾਲ ਹੋ ਗਿਆ ਲਸਣ। ਇਹ ਤਿੰਨੇ ਚੀਜ਼ਾਂ ਆਪਣੇ ਘਰਾਂ ਦੇ ਵਿੱਚ ਮੌਜੂਦ ਹੁੰਦੀਆਂ ਨੇ। ਲਗਭਗ ਸਾਰੇ ਹੀ ਆਪਣੇ ਪੰਜਾਬ ਦੇ ਵਿੱਚ ਤਾਂ ਇਹ ਚੀਜ਼ਾਂ ਵਰਤਦੇ ਹੀ ਨੇ ਅਤੇ ਇਹ ਚੀਜ਼ਾਂ ਤਾਂ ਆਮ ਪੰਜਾਬ ਕੀ ਕਿਤੇ ਵੀ ਚਲ ਜਾਓ, ਇਹ ਚੀਜ਼ਾਂ ਆਮ ਆਪਣੀ ਰਸੋਈ ਦੇ ਵਿੱਚ ਹੁੰਦੀਆਂ ਨੇ। ਲਾਲ ਮਿਰਚ, ਲਸਣ ਅਤੇ ਅਦਰਕ, ਇਹ ਚੀਜ਼ਾਂ ਜਿਹੜੀਆਂ ਆਪਾਂ ਲੈ ਲੈਣੀਆਂ ਆ। ਇਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਲੈਣਾ ਆ। ਦੇਖੋ, ਜਿਹੜਾ ਲਸਣ ਆ, ਲਸਣ ਦੇ ਮੈਂ ਤੁਹਾਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਫਾਇਦੇ ਦੱਸ ਚੁੱਕੀ ਹਾਂ ਅਤੇ ਅਦਰਕ ਆ ਜਿਹੜਾ, ਇਹ ਬਲਗਮ ਦੇ ਲਈ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ ਆ। ਸਾਰਿਆਂ ਨੂੰ ਪਤਾ ਆ, ਲਗਭਗ ਆਪਾਂ ਸਾਰੇ ਸਿਆਣੇ ਆ, ਜਿਹੜਾ ਅਦਰਕ ਆ ਇਹ ਬਲਗਮ ਦੇ ਲਈ ਬਹੁਤ ਜ਼ਿਆਦਾ ਵਧੀਆ ਮੰਨਿਆ ਜਾਂਦਾ। ਜੇਕਰ ਆਪਾਂ ਨੂੰ ਕੋਈ ਇੱਦਾਂ ਦੀ ਪ੍ਰੋਬਲਮ ਹੁੰਦੀ ਆ, ਉਦੋਂ ਆਪਾਂ ਵੀ ਅਦਰਕ ਹੀ ਯੂਜ਼ ਕਰਦੇ ਹਾਂ। ਕਈ ਵਾਰ ਆਪਾਂ ਅਦਰਕ ਆ ਜਿਹੜਾ ਉਹ ਸ਼ਹਿਦ ਦੇ ਨਾਲ ਵੀ ਖਾਂਦੇ ਹਾਂ, ਜਦੋਂ ਆਪਾਂ ਨੂੰ ਖੰਘ ਵਗੈਰਾ ਹੋਈ ਹੁੰਦੀ ਆ, ਅਤੇ ਜਿਹੜਾ ਅਦਰਕ ਆਪਾਂ ਚਾਹ ਦੇ ਵਿੱਚ ਕਾੜਾ ਬਣਾ ਕੇ ਵੀ ਪੀਂਦੇ ਹਾਂ। ਸੋ ਇਹ ਜਿਹੜੀਆਂ ਤਿੰਨੇ ਚੀਜ਼ਾਂ ਨੇ, ਇਹਨਾਂ ਨੂੰ ਚੰਗੀ ਤਰ੍ਹਾਂ ਕੂੰਡੇ ਘੋਟਣੇ ਦੇ ਵਿੱਚ ਤੁਸੀਂ ਕੁੱਟ ਲੈਣਾ ਆ। ਜਿਵੇਂ ਕਿ ਵੀਡੀਓ ਦੇ ਵਿੱਚ ਦੇਖ ਲਓ, ਆਪਾਂ ਕੁੱਟ ਰਹੇ ਹਾਂ, ਠੀਕ ਆ। ਅਤੇ ਚੰਗੀ ਤਰ੍ਹਾਂ ਉਸ ਦਾ ਪੇਸਟ ਤਿਆਰ ਕਰ ਲੈਣਾ ਤੁਸੀਂ, ਚੰਗੀ ਤਰ੍ਹਾਂ ਕੁੱਟ ਕੇ ਉਸ ਤੋਂ ਬਾਅਦ ਤੁਸੀਂ ਇਹ ਮੁਰਗੀਆਂ ਨੂੰ ਪਾਉਣਾ ਆ। ਜੇਕਰ ਤੁਹਾਡੀਆਂ ਮੁਰਗੀਆਂ ਨਹੀਂ ਖਾਂਦੀਆਂ, ਬਾਈ ਚਾਂਸ ਤੁਹਾਡੀਆਂ ਮੁਰਗੀਆਂ ਨਹੀਂ ਖਾਂਦੀਆਂ ਹੈਗੀਆਂ, ਤਾਂ ਤੁਸੀਂ ਜਿਹੜੀ ਕੋਈ ਫੀਡ ਪਾਉਂਦੇ ਆ ਉਸ ਫੀਡ ਦੇ ਵਿੱਚ ਮਿਕਸ ਕਰ ਦਿਓ।
ਜਾਂ ਫਿਰ ਤੁਸੀਂ ਕੋਈ ਵੀ ਜਿਹੜਾ ਦਾਣਾ ਫੱਕਾ ਪਾਉਂਦੇ ਆ ਉਸ ਦੇ ਵਿੱਚ ਮਿਕਸ ਕਰਕੇ ਪਾ ਦਿਓ। ਇੱਕ ਕੰਮ ਤੁਸੀਂ ਹੋਰ ਕਰ ਸਕਦੇ ਆ, ਉਹ ਵੀ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਂਦੇ ਆ ਪੇਸਟ, ਦੇਖ ਲਓ ਕਿਵੇਂ ਤਿਆਰ ਹੋਇਆ ਆ। ਫਿਲਹਾਲ ਮੋਟਾ ਆ, ਆਪਾਂ ਇਸ ਤੋਂ ਵੀ ਬਰੀਕ ਕਰਨਾ ਆ। ਇਹ ਦੇਖ ਲਓ, ਜਿਹੜਾ ਆਲੇ ਦੁਆਲੇ ਡਿੱਗਿਆ ਸੀਗਾ, ਉਹ ਜਿਹੜੇ ਆਪਣੇ ਚਿਕਸ ਆ ਉਹ ਖਾਣ ਆ ਗਏ, ਠੀਕ ਆ। ਕਿਉਂਕਿ ਨਾ ਕੁਦਰਤ ਨੇ ਇਹਨਾਂ ਨੂੰ ਇੱਕ ਇਹੋ ਜਿਹੀ ਚੀਜ਼ ਦਿੱਤੀ ਹੋਈ ਆ, ਦਿਮਾਗ ਦਿੱਤਾ ਹੋਇਆ ਆ। ਇਹਨਾਂ ਨੂੰ ਜਦੋਂ ਕਿਸੇ ਚੀਜ਼ ਦੀ ਕਮੀ ਮਹਿਸੂਸ ਹੁੰਦੀ ਆ ਤੇ ਇਹ ਖੁਦ ਹੀ ਉਹ ਚੀਜ਼ ਨੂੰ ਖਾਂਦੇ ਨੇ ਕਿ ਸਾਨੂੰ ਇਸ ਚੀਜ਼ ਦੀ ਨੀਡ ਆ। ਮੁਰਗੀਆਂ ਗਰਮੀਆਂ ਦੇ ਵਿੱਚ ਬਹੁਤ ਹੀ ਘੱਟ ਲਸਣ ਖਾਣਗੀਆਂ, ਪਰ ਸਰਦੀਆਂ ਦੇ ਵਿੱਚ ਲਸਣ ਨੂੰ ਟੁੱਟ ਕੇ ਪੈ ਜਾਂਦੀਆਂ ਨੇ। ਚਾਹੇ ਇਹ ਅਜਮਾਈ ਹੋਈ ਗੱਲ ਆ, ਚਾਹੇ ਤੁਸੀਂ ਦੇਖ ਲਿਓ ਆਉਣ ਵਾਲੀਆਂ ਸਰਦੀਆਂ ਦੇ ਵਿੱਚ ਹੁਣ ਲਸਣ ਘੱਟ ਖਾਣਗੀਆਂ, ਪਰ ਸਰਦੀਆਂ ਦੇ ਵਿੱਚ ਲਸਣ ਆ ਜਿਹੜਾ ਬਹੁਤ ਜ਼ਿਆਦਾ ਖਾਣਗੀਆਂ। ਸੋ ਇਹਨੂੰ ਤੁਸੀਂ ਚੰਗੀ ਤਰ੍ਹਾਂ ਕੁੱਟ ਲੈਣਾ ਆ। ਚੰਗੀ ਤਰ੍ਹਾਂ ਕੁੱਟ ਕੇ ਪੇਸਟ ਬਣਾ ਕੇ ਫਿਰ ਤੁਸੀਂ ਆਪਣੀਆਂ ਮੁਰਗੀਆਂ ਨੂੰ ਪਾਉਣਾ ਆ। ਜੇਕਰ ਤੁਹਾਡੀਆਂ ਮੁਰਗੀਆਂ ਨਹੀਂ ਖਾਂਦੀਆਂ, ਇਸ ਨੂੰ ਫੀਡ ਦੇ ਵਿੱਚ ਮਿਲਾ ਦਿਓ, ਠੀਕ ਆ। ਫੀਡ ਦੇ ਵਿੱਚ ਮਿਲਾ ਕੇ ਮੁਰਗੀਆਂ ਨੂੰ ਪਾ ਦਿਓ। ਸਵੇਰੇ ਪਾਓ ਤੜਕੇ, ਜਦੋਂ ਮੁਰਗੀਆਂ ਤੁਹਾਡੀਆਂ ਭੁੱਖੀਆਂ ਹੋਣ, ਠੀਕ ਆ। ਸ਼ਾਮ ਨੂੰ ਜਾਂ ਦੁਪਹਿਰ ਨੂੰ ਨਹੀਂ ਤੁਸੀਂ ਇਹ ਚੀਜ਼ਾਂ ਪਾਉਣੀਆਂ ਹੈਗੀਆਂ। ਸਵੇਰੇ ਪਾਓ ਜਦੋਂ ਤੁਹਾਡੇ ਜਾਨਵਰ ਭੁੱਖੇ ਨੇ, ਉਹ ਖਾਣਗੇ। ਜੇਕਰ ਤੁਸੀਂ ਫੀਡ ਪਾਉਂਦੇ ਆ, ਬਜ਼ਾਰੂ ਫੀਡ ਪਾਉਂਦੇ ਆ, ਉਹਦੇ ਵਿੱਚ ਮਿਕਸ ਕਰ ਦਿਓ, ਜਾਂ ਫਿਰ ਤੁਸੀਂ ਘਰੇਲੂ ਕੋਈ ਫੀਡ ਪਾਉਂਦੇ ਆ, ਦਾਣੇ ਪਾਉਂਦੇ ਆ, ਉਹਦੇ ਵਿੱਚ ਮਿਕਸ ਕਰ ਦਿਓ। ਕੋਈ ਬਰਤਨ ਰੱਖ ਲਿਓ, ਥੱਲੇ ਨੀਚੇ ਨਾ ਪਾਇਓ, ਕੋਈ ਬਰਤਨ ਰੱਖ ਲਿਓ, ਭਾਂਡਾ ਰੱਖ ਲਿਓ, ਉਹਦੇ ਵਿੱਚ ਤੁਸੀਂ ਮੁਰਗੀਆਂ ਨੂੰ ਸਵੇਰੇ ਪਾ ਦਿਓ, ਸ਼ਾਮ ਤੱਕ ਉਹ ਖਾ ਜਾਣਗੀਆਂ। ਇਸ ਤੋਂ ਬਿਨਾਂ ਇੱਕ ਕੰਮ ਤੁਸੀਂ ਹੋਰ ਕਰ ਸਕਦੇ ਆ। ਜੇਕਰ ਤੁਹਾਡੀਆਂ ਮੁਰਗੀਆਂ ਨਹੀਂ ਖਾਂਦੀਆਂ ਤਾਂ ਤੁਸੀਂ ਇਸ ਪੇਸਟ ਨੂੰ ਪਾਣੀ ਦੇ ਵਿੱਚ ਘੋਲ ਦੇਣਾ ਆ। ਜਿਹੜਾ ਪਾਣੀ ਤੁਸੀਂ ਮੁਰਗੀਆਂ ਨੂੰ ਸਵੇਰੇ ਪਾਉਣਾ ਆ, ਉਹ ਪਾਣੀ ਆ ਜਿਹੜਾ ਉਹਦੇ ਵਿੱਚ ਇਸ ਪੇਸਟ ਨੂੰ ਘੋਲ ਦੇਣਾ ਅਤੇ ਸ਼ਾਮ ਤੱਕ ਉਹੀ ਪਾਣੀ ਚੱਲਣ ਦੇਣਾ ਆ। ਅਤੇ ਇਸ ਤੋਂ ਬਿਨਾਂ ਜੇਕਰ ਤੁਹਾਡੇ ਚਿਕਸ ਨੂੰ ਕੋਈ ਪ੍ਰੋਬਲਮ ਹੁੰਦੀ ਆ, ਤੁਸੀਂ ਆਪਣੇ ਚਿਕਸ ਨੂੰ ਵੀ ਇਹ ਚੀਜ਼ ਦੇ ਸਕਦੇ ਆ, ਕਿਉਂਕਿ ਆਪਣੇ ਚਿਕਸ ਨੂੰ ਜਿਹੜੀ CRD problem ਹੋਈ ਸੀ, ਸਭ ਤੋਂ ਪਹਿਲਾਂ ਆਪਾਂ ਇਹੀ ਪੇਸਟ ਆ ਜਿਹੜਾ ਬਣਾ ਕੇ ਪਾਣੀ ਦੇ ਵਿੱਚ ਘੋਲ ਕੇ ਦਿੱਤਾ ਸੀ। ਉਸ ਤੋਂ ਬਾਅਦ ਦੂਸਰੇ ਦਿਨ ਆਪਾਂ ਜਿਹੜਾ ਕਾੜ੍ਹਾ ਦੱਸਿਆ ਸੀ ਉਹ ਦਿੱਤਾ ਸੀ, ਅਤੇ ਉਹ ਜਿਹੜਾ ਚਿਕਸ ਆ ਆਪਣਾ ਕਾਫੀ ਹੱਦ ਤੱਕ ਸਹੀ ਆ, ਸਿਰਫ ਥੋੜ੍ਹੀ ਜਿਹੀ ਪ੍ਰੋਬਲਮ ਉਹਨੂੰ ਰਹਿੰਦੀ ਆ ਅਤੇ ਉਹ ਵੀ ਠੀਕ ਹੋ ਜਾਊਗੀ। ਕਿਉਂਕਿ ਆਪਾਂ ਜਿਹੜੇ ਇੱਦਾਂ ਦੇ ਲਗਾਤਾਰ ਕਾੜ੍ਹੇ ਵਗੈਰਾ ਨੇ, ਇੱਦਾਂ ਦੀਆਂ ਘਰੇਲੂ ਚੀਜ਼ਾਂ ਨੇ, ਉਹ ਆਪਾਂ ਲਗਾਤਾਰ ਚਿਕਸ ਅਤੇ ਮੁਰਗੀਆਂ ਨੂੰ ਦੇ ਰਹੇ ਹਾਂ। ਸੋ ਇਹ ਜਿਹੜਾ ਘਰੇਲੂ ਉਪਚਾਰ ਆ, ਇਸ ਦੇ ਨਾਲ ਤੁਸੀਂ ਆਪਣੇ ਜਾਨਵਰਾਂ ਨੂੰ ਖੰਘ, ਬਲਗਮ, ਜ਼ੁਕਾਮ ਵਰਗੀਆਂ ਜਿਹੜੀਆਂ ਪ੍ਰੋਬਲਮਾਂ ਨੇ ਉਹਨਾਂ ਤੋਂ ਬਚਾ ਸਕਦੇ ਹਾਂ। ਦੇਖੋ, ਇਹ ਜਿਹੜੇ ਨੁਕਤੇ ਨੇ ਨਾ, ਇਹ ਅੱਗੇ ਜਾ ਕੇ ਤੁਹਾਡੇ ਕੰਮ ਆਉਣਗੇ। ਜੇਕਰ ਤੁਸੀਂ ਹੁਣ ਇਹਨਾਂ ਨੂੰ ਇਹ ਚੀਜ਼ਾਂ ਦੇ ਰਹੇ ਹੋ ਤਾਂ ਅੱਗੇ ਜਾ ਕੇ ਜਦੋਂ ਇਹ 5-6 ਮਹੀਨੇ ਦੀਆਂ ਤੁਹਾਡੀਆਂ ਮੁਰਗੀਆਂ ਹੋ ਜਾਣਗੀਆਂ, ਉਦੋਂ ਐਗ ਪ੍ਰੋਡਕਸ਼ਨ 'ਤੇ ਕੋਈ ਪ੍ਰੋਬਲਮ ਨਹੀਂ ਆਊਗੀ। ਜੇਕਰ ਤੁਸੀਂ ਹੁਣ ਇਹਨਾਂ ਗੱਲਾਂ ਨੂੰ ਇਗਨੋਰ ਕਰਦੇ ਆ, ਤੁਸੀਂ ਇਹ ਚੀਜ਼ਾਂ ਨਹੀਂ ਪਾਉਂਦੇ ਹੈਗੇ, ਤਾਂ ਅੱਗੇ ਜਾ ਕੇ ਤੁਹਾਨੂੰ 5-6 ਮਹੀਨੇ ਬਾਅਦ ਪ੍ਰੋਬਲਮ ਆਊਗੀ। ਉਦੋਂ ਫਿਰ ਤੁਸੀਂ ਕਮੈਂਟ ਵੀ ਕਰੋਗੇ ਤੇ ਮੈਸੇਜ ਵੀ ਕਰੋਗੇ, ਕਿਉਂਕਿ ਸਰਦੀਆਂ ਦੇ ਦਿਨਾਂ ਵਿੱਚ ਜਿਹੜੀ ਐਗ ਪ੍ਰੋਡਕਸ਼ਨ ਹੁੰਦੀ ਆ, ਉਹ ਹਰ ਕੋਈ ਚਾਹੁੰਦਾ ਹੈ ਕਿ ਵਧੀਆ ਹੋਵੇ, ਉਹਨਾਂ ਦਿਨਾਂ ਦੇ ਵਿੱਚ ਕਮਾਈ ਕਰਨੀ ਹੁੰਦੀ ਆ। ਸੋ ਤੁਸੀਂ ਹੁਣ ਤੋਂ ਹੀ ਇਹ ਚੀਜ਼ਾਂ ਪਾਣੀਆਂ ਸ਼ੁਰੂ ਕਰ ਦਿਓ ਤਾਂ ਕਿ ਤੁਹਾਡੀ ਜਿਹੜੀ ਮੁਰਗੀ ਆ, ਤੁਹਾਡੇ ਚਿਕਸ ਨੇ, ਉਹਨਾਂ ਦਾ ਇਮਿਊਨਿਟੀ ਸਿਸਟਮ ਸਟਰੋਂਗ ਰਹੇ, ਸੈੱਟ ਰਹੇ, ਤਾਂ ਕਿ ਉਹ 5 5.5 ਮਹੀਨਿਆਂ ਬਾਅਦ ਆਂਡੇ ਦੇਣ ਲੱਗ ਪੈਣ। ਸੋ ਤੁਹਾਨੂੰ ਜੇਕਰ ਜਾਣਕਾਰੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ।